NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Chindu's Family Resto Bar, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ Chindu's Family Resto Bar, Chandigarh Road, Nawanshahr. Call 7837000066।
ਇਹ ਅੱਜ ਵੀ ਸੱਚੇ ਪਾਤਸ਼ਾਹ ਜੀ ਦੀਆਂ ਰਹਿਮਤਾਂ ਵਾਪਰਦੀਆਂ ਪਈਆਂ ਨੇ। ਵੇਖੋ, ਸਾਡੀ ਝੋਲੀ ਛੋਟੀ ਰਹਿ ਜਾਂਦੀ ਹੈ, ਸਾਨੂੰ ਮੰਗਣ ਦੀ ਜਾਚ ਨਹੀਂ ਆਉਂਦੀ, ਸਾਡੇ ਅੰਦਰੋਂ ਕਿਤੇ ਕਮੀ ਪੂਰਾ ਗੁਰੂ ਤੇ ਅੱਜ ਵੀ ਬਖਸ਼ਿਸ਼ ਕਰ ਰਹੇ ਨੇ। ਤੇ ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਬਚਨ ਸਾਂਝਾ ਕਰਕੇ ਮੈਂ ਸਮਾਪਤੀ ਕਰਾਂ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਵੇਖੋ, ਮਿਲਦੀ ਹੈ ਵੀ ਸਾਰਿਆਂ ਦੇ ਉੱਤੇ ਰਹਿਮਤ ਹੋ ਜਾਂਦੀ ਹੈ। ਭਾਈ ਗੁਰਦਾਸ ਜੀ ਕਹਿੰਦੇ, ਗੁਰੂ ਕਿਵੇਂ ਖੇਡ ਵਰਤਾਉਂਦਾ ਹੈ, ਉਹਨਾਂ ਨੇ ਨਾ ਕੋਈ ਦੁਨਿਆਵੀ ਦ੍ਰਿਸ਼ਟਾਂਤ, ਦੁਨਿਆਵੀ ਉਦਾਹਰਨ ਸਾਡੇ। ਸੋ ਔਖਦ ਖਵਾਵਈ। ਪੁਰਾਣੇ ਸਮੇਂ 'ਚ ਹਕੀਮ ਹੋਇਆ ਕਰਦੇ ਸਨ, ਵੈਦ। ਜਿਵੇਂ ਕਿਸੇ ਵੈਦ ਦੇ ਕੋਲ, ਹਕੀਮ ਦੇ ਕੋਲ ਰੋਗੀ ਆਉਂਦੇ ਨੇ, 15-20 ਪਿੰਡਾਂ ਪਿੱਛੇ ਨਾ ਇੱਕ ਹਕੀਮ ਹੋਇਆ ਕਰਦਾ ਸੀ ਸਿਆਣਾ। ਕਹਿੰਦੇ ਹੁਣ ਉਹਦੇ ਕੋਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੜੇ ਰੋਗੀ ਆਉਂਦੇ ਨੇ, ਸਿਆਣੇ ਹਕੀਮ। ਹੁਣ ਸਿਆਣਾ ਹਕੀਮ ਕੀ ਕਰਦਾ ਹੈ? ਉਹ ਵੇਖਦਾ ਹੈ, ਡਾਇਗਨੋਸ ਕਰਦਾ ਨਾ ਪਹਿਲਾਂ ਨਬਜ਼ ਫੜ ਕੇ ਵੀ ਕਿਹਨੂੰ ਬਿਮਾਰੀ ਕੀ ਹੈ। ਪੁਰਾਣੇ ਸਮੇਂ 'ਚ ਹਕੀਮ ਡਾਇਗਨੋਸ ਕਰ। ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਆਗਮਨ 1656 ਦੇ ਵਿੱਚ ਕੀਰਤਪੁਰ ਵਿਖੇ ਹੁੰਦਾ ਹੈ। ਮਾਤਾ ਸੁਲੱਖਣੀ ਦੀ ਕੁੱਖ ਨੂੰ ਭਾਗ ਲੱਗਦੇ ਨੇ ਸੱਤਵੇਂ ਪਾਤਸ਼ਾਹ ਜੀ ਦੇ ਘਰ ਦੇ ਵਿੱਚ। ਤੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਬੇਨਤੀ ਕਰਨ ਲੱਗਾ, ਕਿਉਂਕਿ ਨਾਲ ਨਾਲ ਆਪਾਂ ਜਿੱਥੇ ਇਤਿਹਾਸ ਦੇ ਪੰਨੇ ਦੇ ਨਾਲ ਸਾਂਝ ਪਾਉਣੀ ਹੈ, ਉੱਥੇ ਸਤਿਗੁਰ ਨੇ ਜੋ ਸਾਡੇ ਵਾਸਤੇ ਪੂਰਨੇ ਪਾਏ ਹਨ, ਅਸੀਂ ਉਸ ਖੇਡ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਦੋਵੇਂ ਗੁਰੂ ਪੁੱਤਰ ਨੇ, ਬਾਬਾ ਰਾਮ ਰਾਏ ਜੀ ਵੀ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵੀ। ਹੁਣ ਐਸੀ ਗੱਲ ਨਹੀਂ ਕਿ ਰਾਮ ਰਾਏ ਜੀ ਵਿਦਵਾਨ ਨਹੀਂ ਸਨ।
ਦੇਖੋ, ਔਰੰਗਜ਼ੇਬ ਦੇ ਦਰਬਾਰ ਦੇ ਵਿੱਚੋਂ ਸੁਨੇਹਾ ਆਉਂਦਾ ਹੈ ਸੱਤਵੇਂ ਪਾਤਸ਼ਾਹ ਨੂੰ, ਤੁਸੀਂ ਦਰਬਾਰ ਦੇ ਵਿੱਚ ਆਓ, ਸਾਡੇ ਕੋਲ ਆਓ, ਅਸੀਂ ਕੁਝ ਵਿਚਾਰ ਕਰਨੀ ਹੈ। ਤੇ ਮੰਨ ਲਓ ਵੀ ਹੁਣ ਮਹਾਰਾਜ ਨੇ ਆਪ ਸਤਿਗੁਰ ਨਹੀਂ ਗਏ, ਪਰ ਜੇ ਸਤਿਗੁਰ ਆਪਣੀ ਥਾਂ ਦੇ ਉੱਤੇ ਰਾਮ ਰਾਏ ਨੂੰ ਭੇਜਦੇ ਪਏ ਨੇ, it means, ਇਹਦਾ ਮਤਲਬ ਕੀ ਹੈ ਵੀ ਉਹ ਜਿਨ ਸੇਵਿਆ
ਪਾਇਆ ਮਾਨ।
ਨਾਨਕ ਗਾਵੀਐ ਗੁਣੀ ਨਿਧਾਨ, ਨਾਨਕ ਗਾਵੀਐ ਗੁਣੀ ਨਿਧਾਨ, ਨਾਨਕ
ਗਾਵੀਐ ਗੁਣੀ ਨਿਧਾਨ, ਨਾਨਕ ਗਾਵੀਐ ਗੁਣੀ।
ਜਿਸ ਨੇ ਵੀ ਸੇਵਿਆ, ਜਿਸ ਨੇ ਵੀ ਅਰਾਧਿਆ, ਜਿਸ ਨੇ ਵੀ ਜਪਿਆ, ਇਹ ਸੱਚ ਹੈ। ਸਾਰੇ ਬੈਠੇ ਹੋ, ਮੈਂ ਅਕਸਰ ਇੱਕ ਬੇਨਤੀ ਕਰਦਾ ਹੁੰਦਾ, ਗੁਰਮੁਖੋ, ਦੁਨਿਆਵੀ ਪੱਧਰ ਉੱਤੇ ਨਾ ਵੋਟਾਂ ਪੈਂਦੀਆਂ ਨੇ, ਇਲੈਕਸ਼ਨਾਂ ਹੁੰਦੀਆਂ ਨੇ। ਮੰਨ ਲਓ ਕੌਂਸਲਰ ਦੀ ਵੋਟ ਆ, ਇੱਕ ਬੰਦੇ ਦੇ ਹੱਕ ਵਿੱਚ ਮੁਹੱਲਾ ਇਕੱਠਾ ਹੋ ਗਿਆ ਵੀ ਠੀਕ ਆ, ਪੈਰ ਕੇ ਇਹਨੂੰ ਵੋਟਾਂ ਪਾਉਣ ਜਿਤਾ ਦੇਣਾ। 2-4 ਸਾਲ, 5 ਸਾਲ ਲੰਘ ਗਏ, ਦੂਜੀ ਵਾਰੀ ਉਹਨਾਂ ਨੇ ਕਿਸੇ ਹੋਰ ਦੇ ਹੱਕ ਵਿੱਚ ਫਤਵਾ ਜਾਰੀ ਕਰਤਾ, ਹੋਰ ਦੇ ਹੱਕ ਭੁਗਤ ਗਏ ਵੀ ਨਹੀਂ, ਇਹਨਾਂ ਨੇ ਕੰਮ ਚੰਗੇ ਕੀਤੇ ਨਹੀਂ। ਇਸ ਲਈ ਹੁੰਦਾ ਨਾ, ਲੋਕ ਜਿਹੜੇ ਹੁੰਦੇ, ਲੀਡਰ ਹੁੰਦੇ, ਆਗੂ ਹੁੰਦੇ ਨੇ, ਉਹ ਕਹਿਣਗੇ ਵੀ ਸਾਨੂੰ ਬਸ ਇੱਕ ਮੌਕਾ ਦੇ ਦਿਓ, ਤੁਸੀਂ ਹੋਰਾਂ ਨੂੰ ਵੀ 70 ਸਾਲ ਮੌਕੇ ਦਿੱਤੇ ਨੇ, ਸਾਨੂੰ ਵੀ ਇੱਕ ਮੌਕਾ ਦੇ ਦਿਓ, ਤੇ ਅਸੀਂ ਇਸ ਤਰ੍ਹਾਂ ਕਰ ਦਿਆਂਗੇ, ਉਸ ਤਰ੍ਹਾਂ ਕਰ ਦਿਆਂਗੇ, ਅਸੀਂ ਬਦਲਾਅ ਲਿਆ ਦੇਵਾਂਗੇ, ਬਦਲਾਅ ਦੀ ਹਨੇਰੀ ਬਣ ਜਾਵੇਗੀ, ਲੋਕਾਂ ਨੂੰ ਸਹੂਲਤਾਂ ਮਿਲਣਗੀਆਂ, ਅਸੀਂ ਤੁਹਾਡੇ ਵਾਂਗ ਹੀ ਤੁਹਾਡੇ ਵਿੱਚ ਹੀ ਰਵਾਂਗੇ, ਅਸੀਂ ਆਮ ਹੀ ਬੰਦੇ ਹਾਂ। ਪਰ ਫਿਰ ਹੁੰਦਾ ਕੀ ਹੈ, ਕਿਸੇ ਵੇਲੇ ਇਹੋ ਜਿਹੀ ਖੇਡ ਬਣਦੀ ਹੈ, ਉਹ ਵੀ ਜਿਵੇਂ ਹੋਰ ਕਰਦੇ ਪਏ ਸਨ, ਉਵੇਂ ਕਰਨ ਲੱਗ ਪੈਂਦੇ ਨੇ। ਫਿਰ ਲੋਕ ਮਹਿਸੂਸ ਕਰਦੇ ਵੀ ਸੱਜਣਾ, ਤੂੰ ਕਿਹਾ ਸੀ ਨਾ ਵੀ ਇੱਕ ਮੌਕਾ, ਇਹ ਤੇਰਾ ਪਹਿਲਾ ਤੇ ਆਖਰੀ ਮੌਕਾ ਹੀ ਆ ਫਿਰ। ਇਹ ਤੇਰਾ ਪਹਿਲਾ ਤੇ ਆਖਰੀ। ਅਰਥ, ਹਰ ਦੇ ਬਹੁਤ ਸਾਰੇ ਅਰਥ ਨੇ, ਉਹਨਾਂ ਦੇ ਵਿੱਚੋਂ ਇੱਕ ਅਰਥ ਜਿਹੜਾ ਹੈ, ਡਿਕਸ਼ਨਰੀ ਮੀਨਿੰਗ ਜਿਹੜਾ ਹੈ, ਉਹ ਵੱਡਾ ਵੀ ਹੁੰਦਾ ਹੈ। ਇਹ ਤੋਂ ਭਾਵ ਬਣ ਗਿਆ ਵੱਡਾ ਕ੍ਰਿਸ਼ਨ। ਕਹਿੰਦਾ ਕਿ ਵੀ ਇਹ ਤੇ ਸਾਡੇ ਤੇ ਕ੍ਰਿਸ਼ਨ ਹੀ ਹੋਏ ਨੇ, ਇਹ ਵੱਡਾ ਕ੍ਰਿਸ਼ਨ ਅਖਵਾ ਰਿਹਾ ਹੈ। ਪਰ ਤੁਸੀਂ ਵੇਖੋ, ਜਦੋਂ ਗੁਰਦੇਵ ਸੱਚੇ ਪਾਤਸ਼ਾਹ ਉਸ ਧਰਤੀ ਤੇ ਪਹੁੰਚਦੇ ਨੇ, ਗੁਰਦੇਵ ਸਾਹਿਬ ਜੀ ਦੇ ਨਾਲ ਗੁਰੂ ਕੇ ਪਿਆਰੇ ਨੇ, ਸੰਗਤਾਂ ਜਿਹੜੀਆਂ ਨੇ ਨਮਸਕਾਰਾਂ ਪਈਆਂ ਕਰਦੀਆਂ ਨੇ, ਇਹਨੇ ਈਰਖਾ ਵਸ ਹੋ ਕੇ ਇਹ ਬੋਲ ਬੋਲੇ ਸਨ, ਈਰਖਾ ਵਸ ਹੋ ਕੇ। ਪਰ ਗੁਰਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਕੋਲ ਜਦੋਂ ਚੱਲ ਕੇ ਆਇਆ, ਸਤਿਗੁਰਦੇਵ ਪਾਤਸ਼ਾਹ ਜੀ ਨਾ, ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਸਤਿਗੁਰ ਨੇ ਇੱਕ ਪਿਆਰ ਦਿੱਤਾ। ਗੁਰੂ ਨਾਨਕ ਦੇ ਘਰ ਦੀ ਉਪਮਾ ਦੀ ਖੇਡ ਸੀ, ਗੁਰੂ ਨਾਨਕ ਦੇ ਘਰ ਦੀ ਵਡਿਆਈ ਦੀ ਖੇਡ ਸੀ ਵੀ ਕਿਤੇ ਪੰਡਿਤ ਦੇ ਮਨ ਵਿੱਚ ਇਹ ਵਿਚਾਰ ਰਹਿ ਜਾਵੇ ਜਾਂ ਜਿਹੜੇ ਦੇਖਣ ਵਾਲੇ ਲੋਕ ਨੇ ਇਸ ਨਗਰੀ ਦੇ ਜਾਂ ਹੋਰ ਜਿਹੜਾ ਇਕੱਠ ਹੋਇਆ ਹੈ, ਵੀ ਉਹ ਇਹ ਸਮਝ ਲੈਣ ਵੀ ਇਹ ਛੋਟਾ ਜਿਹਾ ਬਾਲਕ ਇੱਥੇ ਗੱਦੀ ਦੇ ਉੱਤੇ ਹੈ, ਗੱਦੀ ਇਹਨੂੰ ਮਿਲੀ ਹੋਈ ਹੈ, ਤਾਂ ਅਰਥ ਕਰ ਗਿਆ, ਕਹਿੰਦੇ ਵੀ ਆਪਾਂ ਤੇ ਇਹ ਤੋਂ ਵੀ ਵੱਡੀ ਖੇਡ ਖੇਡਣੀ ਹੈ ਗੁਰੂ ਨਾਨਕ ਦੇ ਘਰ ਦੀ। ਇਸ ਸੱਚੇ ਪਾਤਸ਼ਾਹ ਦੇ ਘਰ ਵਿੱਚ ਬੜੀ ਦਾਤ ਹੈ, ਬੜੀ ਰਹਿਮਤ ਹੈ।
ਮਹਾਰਾਜ ਦੀਆਂ ਬਖਸ਼ਿਸ਼ਾਂ ਬੜੀਆਂ ਨੇ, ਇਸ ਘਰ ਦੀਆਂ ਵਡਿਆਈਆਂ ਬੜੀਆਂ ਨੇ, ਪਰ ਜਿਹੜਾ ਸਮਝ ਲਵੇ ਬਹੁਤ ਕੁਝ ਮਿਲ ਜਾਂਦਾ ਹੈ। ਇੱਕ ਵਾਰ ਪਿਆਰ ਨਾਲ ਸਾਰੇ ਲਵਾਇਓ ਹਾਜ਼ਰੀ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ ਅੰਮ੍ਰਿਤ ਬੋਲ ਜਪਜੀ ਸਾਹਿਬ ਤੁਸੀਂ ਰੋਜ਼ ਪੜ੍ਹਦੇ ਹੋ, ਕੇਵਲ ਆਪਾਂ ਸੁਰਤੀ ਰੂਪ ਵਿੱਚ ਗੁਣਗਾਨ ਜਾਂ ਆਪਾਂ ਕਹੀਏ ਵੀ ਜਦੋਂ ਹੁੰਦੇ ਨੇ ਨਾ ਕੰਪੈਰੀਟਿਵ ਰਿਲੀਜਨ ਜਾਂ ਸਟੱਡੀ ਹੁੰਦੀ ਹੈ, ਧਰਮ ਤੁਲਨਾਤਮਕ ਅਧਿਐਨ, ਜਾਂ ਫਿਰ ਆਪਾਂ ਵੇਖਦੇ ਹਾਂ ਵੀ ਸਰਬ ਧਰਮ ਸੰਮੇਲਨ ਹੁੰਦੇ ਨੇ, ਵੀ ਇੱਕ ਬੰਦਾ ਮੁਸਲਮਾਨਾਂ ਵੱਲੋਂ ਆ ਰਿਹਾ ਹੈ ਜੀ, ਇੱਕ ਬੰਦਾ ਹਿੰਦੂ ਭਾਈਚਾਰੇ ਵੱਲੋਂ ਆ ਰਿਹਾ ਹੈ, ਇੱਕ ਕ੍ਰਿਸਚੀਅਨਿਟੀ ਵੱਲੋਂ ਆ ਰਿਹਾ ਹੈ, ਇੱਕ ਸਿੱਖਾਂ ਵੱਲੋਂ ਜਾਏਗਾ। ਹੁਣ ਇਹ ਥੋੜ੍ਹਾ ਵੀ ਜਿਹਨੂੰ ਮਰਜ਼ੀ ਤੋਰ ਦਿਓਗੇ, ਤੁਸੀਂ ਵੇਖੋਗੇ ਨਾ ਵੀ ਕਿਹੜਾ ਬੰਦਾ ਗੱਲ ਕਰ ਸਕਦਾ ਹੈ, ਉਹਨੂੰ ਹੀ ਤੋਰੋਗੇ ਨਾ, ਉਹਨੂੰ ਹੀ ਤੋਰੋਗੇ। ਰਾਮ ਰਾਏ ਜੀ ਨੂੰ ਜੇ ਤੋਰਿਆ ਜਾਂਦਾ ਹੈ ਤੇ ਉਹਨਾਂ ਦੀ ਵਿਦਵਤਾ ਵੀ ਸੀ। ਹਾਂ, ਉਹ ਗੱਲ ਵੱਖਰੀ ਹੈ ਕਿ ਇੱਕ ਪ੍ਰਭਾਵ ਦੇ ਵਿੱਚ ਆ ਕੇ, ਕਿਉਂਕਿ ਹੁਣ ਜਿੰਨੇ ਸਵਾਲ ਜਵਾਬ ਪੁੱਛੇ ਜਾਂਦੇ ਨੇ, ਉਹਨਾਂ ਸਵਾਲਾਂ ਦੇ ਜਵਾਬ ਦੇਈ ਜਾ ਰਹੇ ਨੇ। ਪਰ ਇੱਕ ਜਗ੍ਹਾ ਉੱਤੇ ਇੱਕ ਸਵਾਲ ਆ ਗਿਆ ਵੀ ਗੁਰਬਾਣੀ ਵਿੱਚ ਲਿਖਿਆ, ਇਹਦੇ ਬਾਰੇ ਸਾਨੂੰ ਨਿਸ਼ਚਾ ਕਰਾ ਦਿਓ, ਜਿਹੜਾ ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ। ਤੇ ਉਹ ਜਗ੍ਹਾ ਉੱਤੇ ਰਾਮ ਰਾਏ ਜੀ ਡੋਲ ਗਏ, ਉਸ ਜਗ੍ਹਾ ਉੱਤੇ ਡੋਲ ਗਏ ਵੀ ਹੁਣ ਤੱਕ ਮੈਨੂੰ ਬਾਦਸ਼ਾਹ ਵੱਲੋਂ ਬੜਾ ਕੁਝ ਮਾਣ ਸਨਮਾਨ ਦਿੱਤੇ ਜਾ ਰਹੇ ਹਨ, ਵਾਹ ਵਾਹ ਮੇਰੀ ਹੋ ਰਹੀ ਹੈ, ਜੇ ਮੈਂ ਸੱਚ ਬੋਲ ਦਿੱਤਾ, ਹਕੂਮਤ ਇਹਨਾਂ ਦੀ ਹੈ, ਤੇ ਪਤਾ ਨਹੀਂ ਇਹਨਾਂ ਨੇ ਫਿਰ ਕੀ ਗੱਲ ਕਹਿ ਦੇਣੀ ਹੈ ਇਹਨਾਂ। ਕਹਿੰਦੇ ਕਿ ਨਹੀਂ ਜੀ, ਤੁਹਾਨੂੰ ਭੁਲੇਖਾ ਲੱਗਿਆ ਹੈ, ਇੱਥੇ ਮੁਸਲਮਾਨ ਨਹੀਂ ਤੇ ਬੇਈਮਾਨ ਸ਼ਬਦ ਵਰਤਿਆ ਹੈ। ਤੇ ਜਦੋਂ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਨੂੰ ਪਤਾ ਲੱਗਿਆ ਸੀ ਤੇ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਕਹਿ ਦਿੱਤਾ ਸੀ ਕਿ ਭਾਈ ਜਿੱਧਰ ਇਹਦਾ ਮੁਖ ਹੈ, ਇਹਨੂੰ ਆਖੋ ਵੀ ਉੱਧਰ ਹੀ ਚਲੇ ਜਾਵੇ, ਮੇਰੇ ਮੱਥੇ ਨਾ ਲੱਗੇ। ਜਦੋਂ ਇਸ ਗੱਲ ਦਾ ਪਤਾ ਲੱਗਿਆ, ਜਿਹੜੀ ਮੈਂ ਤੁਹਾਨੂੰ ਬੇਨਤੀ ਕਰਨ ਲੱਗਾ, ਵੱਡੇ ਰਾਮ ਰਾਏ ਜੀ ਨੇ, ਛੋਟੇ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ, ਹੁਣ 1656 ਦੇ ਵਿੱਚ ਆਗਮਨ ਹੈ। ਵੇਖੋ, ਸਿੱਖੀ ਦੀ ਖੇਡ ਜਿਹੜੀ ਹੈ ਨਾ, ਇਹ ਕਿਸੇ ਨੂੰ ਦੇਣ ਦੀ ਨਹੀਂ ਹੈ। ਜੇ ਸਿੱਖੀ ਦੀ ਖੇਡ ਦੇਣ ਦੀ ਹੁੰਦੀ ਤੇ ਸਤਿਗੁਰ ਆਪਣੇ ਪੁੱਤਰਾਂ ਨੂੰ ਦੇ ਦਿੰਦੇ। ਤੁਸੀਂ ਆਰੰਭਤਾ ਤੋਂ ਵੇਖ ਲਓ, ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਵੇਖ ਲਓ, ਸਿੱਖੀ ਦੀ ਖੇਡ ਕਮਾਈ ਦੀ ਖੇਡ ਹੈ, ਕਮਾਉਣ ਦੀ ਖੇਡ ਹੈ। ਜਿਸ ਨੇ ਘਾਲਣਾ ਕੀਤੀ, ਜਿਸ ਨੇ ਕਮਾਈ ਕੀਤੀ। ਮੁੱਕਦੀ ਗੱਲ ਮੈਂ ਇਹ ਤੁਹਾਨੂੰ ਬੇਨਤੀ ਕਰ ਦੇਵਾਂ ਕਿ ਜੇ ਕੋਈ ਸਵਾਲ ਕਰੇ ਕਿ ਸਿੱਖੀ ਜਨਮ ਜਾਤ ਹੈ ਕਿ ਸਿੱਖੀ ਕਰਮ ਜਾਤ, ਤੇ ਤੁਹਾਡਾ ਜਵਾਬ ਹੋਣਾ ਚਾਹੀਦਾ ਕਿ ਸਿੱਖੀ ਜਨਮ ਜਾਤ ਨਹੀਂ ਹੈ। ਜਨਮ ਜਾਤ ਤੋਂ ਭਾਵ ਕਿ ਸਿੱਖ ਦੇ ਘਰੇ ਜਨਮ ਲੈ ਕੇ ਸਿੱਖ ਨਹੀਂ ਬਣ ਗਿਆ। ਸਿੱਖ ਦੇ ਘਰੇ ਜੇ ਜਨਮ ਲੈਣ ਦੇ ਨਾਲ ਹੀ ਸਿੱਖ ਨਹੀਂ ਬਣ ਗਿਆ, ਬਲਕਿ ਬਾਬਾ ਨਾਨਕ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਰੋਜ਼ ਆਸਾ ਕੀ ਵਾਰ ਵਿੱਚ ਇੱਕ ਬਚਨ ਸਾਨੂੰ ਦ੍ਰਿੜ ਕਰਾਇਆ ਹੈ। ਉਹ ਬਚਨ ਇਹ ਹੈ, ਸਿੱਖੀ ਸਿੱਖਿਆ ਗੁਰ ਵਿਚਾਰ। ਜਿਹਨੇ ਘਾਲਣਾ ਕਰ ਲਈ, ਜਿਹਨੇ ਉਹ ਕਮਾਈ ਕਰ ਲਈ। ਥੋੜ੍ਹਾ ਜਿਹਾ ਹੋਰ ਗੱਲ ਪਕੜ ਵਿੱਚ ਆ ਜਾਵੇਗੀ, ਦੁਨਿਆਵੀ ਇੱਕ ਦ੍ਰਿਸ਼ਟਾਂਤ ਸਾਹਮਣੇ ਕਰ ਲਈਏ ਵੀ ਮੰਨ ਲਓ ਕਿ ਹੁਣ ਪ੍ਰਿੰਸੀਪਲ ਦੇ ਘਰੇ ਜਨਮ ਲੈਣ ਦੇ ਨਾਲ ਹੀ ਕੋਈ ਪ੍ਰਿੰਸੀਪਲ ਨਹੀਂ ਬਣ ਜਾਂਦਾ।
ਕੇਵਲ ਡਾਕਟਰ ਦੇ ਘਰੇ ਜਨਮ ਲੈਣ ਦੇ ਨਾਲ ਹੀ ਕੋਈ ਡਾਕਟਰ ਨਹੀਂ ਬਣ ਜਾਂਦਾ, ਇੰਜੀਨੀਅਰ ਦੇ ਘਰੇ ਜਨਮ ਲੈਣ ਦੇ ਨਾਲ ਹੀ ਕੋਈ ਇੰਜੀਨੀਅਰ ਨਹੀਂ ਬਣ ਗਿਆ, ਬਲਕਿ ਉਹਨੂੰ ਉਹ ਸਟੱਡੀ ਕਰਨੀ ਪਈ, ਇੰਜੀਨੀਅਰਿੰਗ ਦੀ ਪੜ੍ਹਾਈ ਕਰਨੀ ਪਈ। ਜੇ ਟੀਚਿੰਗ ਲਾਈਨ 'ਚ ਜਾਣਾ ਤੇ ਹੋਰ ਸਟੱਡੀ ਕਰਨੀ ਪੈਣੀ, ਡਾਕਟਰੀ ਲਾਈਨ ਵਿੱਚ ਜਾਣਾ ਹੈ ਤੇ ਪਹਿਲਾਂ ਫਿਰ ਤੁਹਾਨੂੰ ਮੈਡੀਕਲ ਲੈ ਕੇ ਪਲੱਸ 1, ਪਲੱਸ 2 ਤੋਂ, ਉਸ ਤੋਂ ਬਾਅਦ ਜਿਹੜੀ ਖੇਡ ਆ, ਡਿਗਰੀ ਜਿਹੜੀ ਆ ਉਸ ਪਾਸੇ ਐਮਬੀਬੀਐਸ, ਉਹ ਕਰਨੀ ਪਵੇਗੀ। ਕੇਵਲ ਮਾਤਰ ਜਨਮ ਲੈਣ ਦੇ ਨਾਲ ਹੀ ਪ੍ਰਾਪਤੀ ਨਹੀਂ, ਬਲਕਿ ਉਹਦਾ ਉਸ ਵਿੱਦਿਆ ਦਾ ਅਭਿਆਸ ਕਰਨਾ ਪੈਂਦਾ ਹੈ ਮਨ ਨੂੰ ਮਾਰ ਕੇ। ਹੁਣ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਛੋਟੀ ਆਗਿਆ ਹੈ, ਛੋਟੀ ਆਗਿਆ, ਕਿਉਂਕਿ 56 ਦੇ ਵਿੱਚ ਸਤਿਗੁਰੂ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਦੇ ਘਰ ਵਿੱਚ ਇਹ ਇਲਾਹੀ ਦਾਤ ਆਉਂਦੀ ਹੈ ਤੇ 1661 ਦੇ ਵਿੱਚ ਗੁਰਤਾ ਗੱਦੀ ਦੀ ਪ੍ਰਾਪਤੀ ਹੁੰਦੀ ਹੈ। ਹਰ ਰਾਏ ਸਾਹਿਬ
ਕੀ ਫਤਿਹ। ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਨਵਾਂਸ਼ਹਿਰ ਵਿਖੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਨਵਾਂਸ਼ਹਿਰ ਵਿਖੇ ਸੰਗਤਾਂ ਨੇ ਜੁੜ ਕੇ ਗੁਰਬਾਣੀ ਕਥਾ ਕੀਰਤਨ ਦਾ ਆਨੰਦ ਮਾਣਿਆ। ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਸਮੁੱਚੀਆਂ ਸੰਗਤਾਂ ਨੇ ਸ੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ। ਸਮੁੱਚੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਅੱਠਵੇਂ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।